ਲੈ ਜਾ ਸਬਜ਼ੀ ਬਣਾ ਲਈ ਘਰੇ ਬੈਂਗਣ ਕੀ। ਹੈਲੋ ਦੋਸਤੋ, ਕੀ ਹਾਲ ਚਾਲ ਹੈ ਦੋਸਤੋ? ਅੱਜ ਹੋ ਰਹੀ ਹੈ ਬਾਰਿਸ਼ ਜ਼ਬਰਦਸਤ ਪੂਰੀ। ਦੇਖੋ, ਬਾਰਿਸ਼ ਪੂਰੀ ਜ਼ਬਰਦਸਤ ਹੋ ਰਹੀ ਹੈ ਦੋਸਤੋ ਅੱਜ। ਜਦੋਂ ਦੀਆਂ ਬਾਰਿਸ਼ਾਂ ਸਟਾਰਟ ਹੋਈਆਂ ਨੇ ਤਾਂ ਇਹ ਦੂਸਰੀ ਬਾਰਿਸ਼ ਹੈ ਜਿਹੜੀ ਕੁਛ ਟਾਈਮ ਤੱਕ ਪਈ ਆ, ਤਾਂ ਬਾਰਿਸ਼ ਜ਼ਿਆਦਾ ਹੋਈ ਨਹੀਂ ਇਸ ਵਾਰੀ। ਤਾਂ ਦੋਸਤੋ, ਆਪਾਂ ਥੋੜਾ ਬਾਹਰ ਜਾ ਕੇ ਦੇਖਦੇ ਹਾਂ ਗਲੀ 'ਚ ਕਿੰਨਾ ਕੁ ਪਾਣੀ ਖੜ ਗਿਆ। ਤੇ ਅੰਦਰ ਤਾਂ ਦੇਖੋ, ਇੱਧਰ ਪੂਰੀ ਬਾਰਿਸ਼ ਹੋ ਰਹੀ ਹੈ। ਆ ਬਾਹਰ ਆਪਾਂ ਛੋਟਾ ਜਿਹਾ ਇੱਕ ਪਾਰਕ ਬਣਾਇਆ। ਦੇਖੋ ਪਾਣੀ, ਅੱਜ ਤਾਂ ਗਮਲਿਆਂ 'ਚ ਵੀ ਪਾਣੀ ਫੁੱਲ ਹੋ ਗਿਆ। ਚਲੋ ਫਿਰ ਦੇਖਦੇ ਹਾਂ ਬਾਹਰ ਜਿਹੜਾ ਪਰਨਾਲਾ, ਪਰਨਾਲੇ 'ਚ ਫੁੱਲ ਪਾਣੀ ਤੇਜ਼ ਚੱਲ ਰਿਹਾ। ਇੱਥੋਂ ਪਤਾ ਲੱਗਦਾ ਕਿ ਬਾਰਿਸ਼ ਬਹੁਤ ਤੇਜ਼ ਪੈ ਰਹੀ ਹੈ। ਗਲੀ 'ਚ ਦੇਖੋ ਦੋਸਤੋ, ਪਾਣੀ ਖੜਨਾ ਸਟਾਰਟ ਹੋ ਗਿਆ ਸਾਰਾ। ਦੋਸਤੋ, ਆਹ ਦੇਖੋ, ਗਲੀ 'ਚ ਪਾਣੀ ਖੜ ਚੁੱਕਿਆ ਤੇ ਬਾਰਿਸ਼ ਪੂਰੀ ਤੇਜ਼। ਆ ਗੱਡੀ ਆ ਗਈ, ਦੇਖੋ ਕਿੰਨਾ ਕਿੰਨਾ ਪਾਣੀ ਖੜ ਗਿਆ। ਤੇ ਇਸ ਸਾਉਣ ਦੀ ਇਹ ਦੂਸਰੀ ਬਾਰਿਸ਼ ਆ ਦੋਸਤੋ ਜਿਹੜੀ ਇਸ ਵਾਰੀ ਪਈ ਆ, ਪਹਿਲਾਂ ਕਦੇ ਵੀ ਬਾਰਿਸ਼ ਨਹੀਂ ਪਈ। ਆਹ ਦੇਖੋ, ਪਾਣੀ ਪੂਰਾ ਤੇਜ਼ ਚੱਲ ਰਿਹਾ। ਹੁਣ ਪੂਰਾ ਸਾਉਣ ਲੰਘ ਗਿਆ ਤੇ ਦੋਸਤੋ ਝੜੀ ਲੱਗ ਗਈ ਹੈ। ਸਕੂਟਰ ਵਾਲਾ ਬਹੁਤ ਫਸ ਫਸ ਕੇ ਆ ਰਿਹਾ ਦੋਸਤੋ।
ਹਾਂ, ਤਿਆਰੀਆਂ ਮਾਰਦੇ। ਲੈ ਜਾ, ਸਬਜ਼ੀ ਬਣਾ ਲਈ ਘਰੇ ਬੈਂਗਣ ਕੀ। ਤੇ ਦੋਸਤੋ, ਬਾਰਿਸ਼ ਪੈ ਗਈ ਬਹੁਤ ਜ਼ਿਆਦਾ ਤੇ ਜਿਹੜਾ ਪਾਣੀ ਆ ਉਹ ਪਾਣੀ ਆਪਣੇ ਗੇਟ ਤੱਕ ਆ ਗਿਆ। ਆ ਦੇਖੋ ਗੱਡੀ ਖੜੀ ਤੇ ਇੱਧਰ ਦੇਖੋ ਸਾਰਾ, ਆ ਦੇਖੋ ਪਾਣੀ ਜਿਹੜਾ ਆਪਣੇ ਗੇਟ ਤੱਕ ਆ ਗਿਆ ਦੋਸਤੋ। ਆ ਦੇਖੋ, ਆ ਦੇਖੋ ਗੱਡੀ। ਦੋਸਤੋ, ਕੁਦਰਤ ਅੱਗੇ ਕੋਈ ਜ਼ੋਰ ਨਹੀਂ। ਆ ਦੇਖੋ, ਅੱਜ ਤਾਂ ਪੂਰੀ ਤਸੱਲੀ ਕਰਾਤੀ ਬਾਰਿਸ਼ ਨੇ। ਪੂਰਾ ਪਾਣੀ ਪਾਣੀ ਗਲੀ 'ਚ ਦੇਖੋ। ਕੀ ਕਹਿਣਾ ਚਾਹੋਗੇ ਦੋਸਤੋ ਇਹਦੇ ਬਾਰੇ? ਕੱਲ੍ਹ ਦੀ ਵੀ ਦੋਸਤੋ ਪੂਰੀ ਬਾਰਿਸ਼ ਦੱਸੀ ਹੈ ਕਿ ਕੱਲ੍ਹ ਵੀ ਬਾਰਿਸ਼ ਪਊਗੀ। ਬਾਕੀ ਦੇਖੋ ਹੁਣ। ਠੀਕ ਹੈ ਦੋਸਤੋ, ਮਿਲਦੇ ਹਾਂ ਫੇਰ ਆਪਾਂ ਜਲਦੀ ਕਿਸੇ ਨਵੇਂ ਬਲੌਗ 'ਚ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਤੇ ਦੋਸਤੋ, ਦੱਸਿਓ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਤੁਸੀਂ ਫਿਰ ਕਰੋ ਇੰਜੋਏ ਬਾਰਿਸ਼ ਦਾ ਤੇ ਮਿਲਦੇ ਹਾਂ ਫਿਰ ਜਲਦੀ।